ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸੋ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਅੱਜ ਦੀ ਜਿਹੜੀ ਕਲੈਕਸ਼ਨ ਹੈ ਉਹ ਵੀ ਲੇਟੈਸਟ ਰਹਿਣ ਵਾਲੀ ਹੈ, ਬਹੁਤ ਹੀ ਜ਼ਿਆਦਾ ਸੋਹਣੀ ਹੈ, ਲਾਈਟ weight ਹੈਗਾ, ਬਹੁਤ ਜ਼ਿਆਦਾ ਸੋਹਣਾ ਜਿਹੜਾ ਸਟੱਫ ਹੈ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ। ਬਹੁਤ ਪਿਆਰਾ ਜਿਹਾ ਪ੍ਰਿੰਟ ਸੂਟ ਰਹਿਣਗੇ। ਪ੍ਰਿੰਟ ਸੂਟਾਂ ਨੂੰ ਇੰਨਾ ਕੁ ਜ਼ਿਆਦਾ ਪਿਆਰ ਮਿਲ ਰਿਹਾ ਤੁਹਾਡਾ ਸਾਰਿਆਂ ਦਾ, ਬਹੁਤ ਜ਼ਿਆਦਾ ਤਹਿ ਦਿਲੋਂ ਧੰਨਵਾਦ ਹੈ ਕਿ ਜਿੰਨਾ ਵੀ ਸਟਾਕ ਆਪਾਂ ਲੈ ਕੇ ਆਉਂਦੇ ਹੈਗੇ ਇੱਕ ਦਿਨ 'ਚ ਹੀ ਕਲੀਅਰ ਹੋ ਜਾਂਦਾ ਤੇ ਨੈਕਸਟ ਡੇ ਲਈ ਆਪਾਂ ਨਵਾਂ ਸਟਾਕ ਹੈ ਜਿਹੜਾ ਉਹ ਲੈ ਕੇ ਆਉਂਦੇ ਹਾਂ। ਠੀਕ ਹੈ ਜੀ। ਤੇ ਜਿਹੜਾ ਮੈਂ ਹੁਣ ਸਟੱਫ ਦਿਖਾ ਰਹੀ ਹਾਂ, ਇਹ ਤੁਹਾਨੂੰ ਮਲ ਕਾਟਨ ਦੇ ਸੂਟ ਦਿਖਾਵਾਂਗੇ। ਮਲ ਚੰਦੇਰੀ ਕਾਟਨ, ਚੰਦੇਰੀ ਕਾਟਨ, ਮਲ ਚੰਦੇਰੀ ਕਾਟਨ ਦੇ ਸੂਟ ਨੇਗੇ। ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਸਟੱਫ ਹੈਗਾ, ਲਾਈਟ weight ਹੈ, ਰਿੰਗ ਕ੍ਰਾਸ ਹੈ, ਮਤਲਬ ਮੁੱਠੀ ਵਿੱਚ ਬੰਦ ਹੋਣ ਵਾਲਾ ਇਹ ਚੀਜ਼ ਹੈਗੀ ਸਟੱਫ। ਤੁਸੀਂ ਖੁਦ ਦੇਖ ਸਕਦੇ ਹੋ ਕੁਆਲਿਟੀ ਵੀ ਚੀਜ਼ ਕੀ ਹੈ ਸਟੱਫ ਦੀ। ਮੈਂ ਇੱਕ ਸੂਟ ਖੋਲ ਕੇ ਦਿਖਾਵਾਂਗੀ ਤੁਹਾਨੂੰ, ਬਾਕੀ ਤੁਸੀਂ ਆਪਦੇ ਆਪ ਹੀ ਐਸਟੀਮੇਟ ਲਾ ਲਿਓ ਵੀ ਸਟੱਫ ਹੈ ਕੀ, ਸਟੱਫ ਚੀਜ਼ ਕੀ ਹੈ। ਇੰਨਾ ਕੁ ਪਿਆਰਾ ਤੇ ਇੰਨਾ ਕੁ ਯੂਨੀਕ ਜਿਹੀ ਕਲੈਕਸ਼ਨ ਹੈਗੀ, ਹਰ ਇੱਕ ਦੂਜੇ ਬੰਦੇ ਦੇ ਪਾਇਆ ਨਹੀਂ ਮਿਲੂਗਾ ਤੁਹਾਨੂੰ, ਹਰ ਇੱਕ ਦੂਜੀ ਭੈਣ ਦੇ ਤੁਸੀਂ ਵੇਅਰ ਕੀਤਾ ਨਹੀਂ ਦੇਖੋਗੇ। ਜਿਹੜਾ ਤੁਸੀਂ ਪਾਇਆ ਹੋਊਗਾ ਨਾ, ਇਹ ਨਹੀਂ ਹੋਊਗਾ ਕਿ ਤੁਸੀਂ ਇਕੱਠੇ ਹੋ ਰਹੇ ਹੋ ਕਿਤੇ ਕਿਸੇ ਫੰਕਸ਼ਨ ਦੇ ਉੱਤੇ ਕਿ ਕਿਸੇ ਸੈਕਿੰਡ ਵਾਲੇ ਦੇ ਉੱਤੇ ਵੀ ਤੁਹਾਨੂੰ ਇਹ ਪਾਇਆ ਹੋਇਆ ਮਿਲ ਜੂਗਾ। ਤੁਹਾਨੂੰ ਨਹੀਂ ਮਿਲੂਗਾ, ਜਸਟ ਤੁਹਾਡੇ ਹੋਊਗਾ ਇਹ। ਬਹੁਤ ਸੋਹਣਾ ਜਿਹੜਾ ਪ੍ਰਿੰਟ ਹੈਗਾ, ਪ੍ਰਿੰਟ ਚੈੱਕ ਕਰ ਸਕਦੇ ਹੋ। ਬਹੁਤੀਆਂ ਪਿਆਰੀਆਂ ਜਿਹੀਆਂ ਮੈਚਿੰਗ ਇਹਨਾਂ ਦੇ ਨਾਲ ਰਹਿਣਗੀਆਂ। ਬਾਟਮ ਮਲ ਚੰਦੇਰੀ ਕਾਟਨ ਦੀਆਂ, ਲਾਈਨਿੰਗ ਇਹਨਾਂ ਤੇ ਲੱਗੂਗੀ ਕਾਟਨ ਦੀ ਜ਼ਰੂਰ। ਤੇ ਤੁਸੀਂ ਪੂਰੀ ਵਿੰਟਰ ਸਮਰ ਦਾ ਹੈਗਾ, ਸੌਰੀ, ਇਹ ਸਟੱਫ ਗਰਮੀਆਂ ਦਾ ਸਟਾਕ ਹੈਗਾ ਇਹ ਸਾਰਾ। ਗਰਮੀਆਂ ਦੇ ਵਿੱਚ ਕੋਈ ਵੀ ਤੁਹਾਨੂੰ ਫੰਕਸ਼ਨ ਆਉਂਦਾ ਹੈਗਾ, ਛੋਟਾ ਮੋਟਾ ਕੋਈ ਵੀ ਫੰਕਸ਼ਨ ਆਉਂਦਾ ਹੈਗਾ, ਤੁਸੀਂ ਇਹ ਸੂਟ ਪਾ ਕੇ ਜਾਓਗੇ। ਇਹਨਾਂ ਨੂੰ ਤੁਸੀਂ ਹਲਕੀ ਫੁਲਕੀ ਐਮਬੋਡਰੀ ਕਰਵਾ ਲਓਗੇ, ਐਦਾਂ ਹੀ ਬਣਾ ਲਓਗੇ। ਬਹੁਤ ਸੋਹਣੇ ਸਰਦਾਰੀ ਸੂਟ ਨੇ ਤੇ ਦੁਪੱਟਾ ਵਗੈਰਾ ਟਾਈ ਡਾਈ ਕਰਵਾ ਕੇ ਬਹੁਤ ਸੋਹਣੇ ਸੂਟ ਤੁਸੀਂ ਸਟੀਚਿੰਗ ਦੇ ਵਿੱਚ ਬਣਾ ਸਕਦੇ ਹੋ। ਕਿਸੇ ਵੀ ਕੋਈ ਵੀ ਫੰਕਸ਼ਨ ਆਉਂਦਾ ਤੁਹਾਨੂੰ ਗਰਮੀਆਂ ਦੇ ਵਿੱਚ, ਤੁਸੀਂ ਵੇਅਰ ਕਰਕੇ ਜਾਓਗੇ। ਜੇ ਭੈਣਾਂ ਨਾ ਪੁੱਛਣ ਤਾਂ ਕਹਿਓ, ਚਾਰ ਭੈਣਾਂ ਪੁੱਛਣਗੀਆਂ ਤੁਸੀਂ ਕਿਹੜੇ ਬੁਟੀਕ ਤੋਂ ਮੰਗਵਾਏ ਨੇ ਜੀ। ਐਦਾਂ ਦੀ ਯੂਨੀਕ ਜਿਹੀ ਕਲੈਕਸ਼ਨ ਹੈਗੀ ਹੈ। ਫਰਸਟ ਸੂਟ ਇਹ ਵਾਲਾ ਰਹੂਗਾ ਜੀ। ਕਲਰ ਸਾਰੇ ਇੰਨੇ ਵਧੀਆ ਨੇਗੇ, ਬਹੁਤ ਜ਼ਿਆਦਾ ਸੋਹਣੇ ਨੇ। ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ ਸ਼ੇਡ, ਬਹੁਤ ਸੋਹਣਾ ਸ਼ੇਡ ਹੈ ਇਹ ਵੀ, ਬਹੁਤ ਪਿਆਰਾ ਜਿਹਾ ਲਾਈਲੈਕ ਪਰਪਲ ਸ਼ੇਡ ਹੈਗਾ ਜੀ। ਬਹੁਤ ਸੋਹਣੀ ਬਾਟਮ ਹੈਗੀ, ਬਹੁਤ ਸੋਹਣੀਆਂ ਚੀਜ਼ਾਂ ਨੇ ਜੀ, ਬਿਲਕੁਲ ਲਾਈਟ weight ਹੈ। ਤੁਸੀਂ ਪਾਓਗੇ ਨਾ ਦੁਬਾਰਾ ਤੁਸੀਂ ਹੋਰ ਚੀਜ਼ ਦੇ ਹੱਥ ਨਹੀਂ ਲਗਾਓਗੇ, ਤੁਸੀਂ ਦੁਬਾਰਾ ਇਹ ਹਰ ਇੱਕ ਫੈਬਰਿਕ ਨੂੰ ਭੁੱਲ ਜਾਓਗੇ ਤੁਸੀਂ ਇਹ ਸਟੱਫ ਪਾ ਕੇ, ਇੰਨਾ ਕੁ ਲਾਈਟ weight ਹੈਗਾ। ਬਹੁਤ ਸੋਹਣਾ ਸਟੱਫ ਹੈ ਜੀ। ਬਾਕੀ ਮੈਂ ਇਹੀ ਕਹਾਂਗੀ ਕਿ ਜੇ ਤੁਸੀਂ ਨਾ ਇਹਨਾਂ ਨੂੰ ਲੈ ਕੇ ਵਿਜ਼ਿਟ ਕਰਕੇ ਤੁਸੀਂ ਜਾਂ ਤੁਹਾਡੇ ਕੋਲ ਜਦੋਂ ਪਹੁੰਚ ਗਏ ਇਹ ਸੂਟ, ਤੁਸੀਂ ਖੁਦ ਮੈਸੇਜ ਕਰੋਗੇ ਵੀ ਕਿੰਨੇ ਕੁ ਸੋਹਣੇ ਸੂਟ ਨੇ ਜੀ ਇਹ, ਕਿਉਂਕਿ ਵੀਡੀਓ ਦੇ ਵਿੱਚ ਉਹ ਕੁਆਲਿਟੀ ਮੈਂ ਤੁਹਾਨੂੰ ਨਹੀਂ ਦਿਖਾ ਸਕਦੀ ਸ਼ਾਇਦ ਜਿਹੜੀ ਇਹਦੀ ਹੈਗੀ ਹੈ। ਇੰਨੀ ਕੁ ਪਿਆਰੀ ਚੀਜ਼ ਹੈ, ਇੰਨੀ ਕੁ ਸੋਹਣੀ ਕਲੈਕਸ਼ਨ ਹੈਗੀ ਇਹ, ਬਹੁਤ ਸੋਹਣੇ ਸੂਟ ਨੇ ਜੀ।
ਨੈਕਸਟ ਕਲਰ ਜਿਹੜਾ ਆ ਗਿਆ, ਬਹੁਤ ਹੀ ਪਿਆਰਾ ਜਿਹਾ ਪੈਰਟ ਸ਼ੇਡ, ਬਹੁਤ ਸੋਹਣਾ, ਬਹੁਤ ਸੋਹਣਾ ਫੋਰੈਸਟ ਦਾ ਜਿਹੜਾ ਇਹਦੇ ਤੇ ਡਿਜ਼ਾਈਨ ਬਣਿਆ ਹੋਇਆ ਹੈਗਾ, ਬਹੁਤ ਹੀ ਪਿਆਰਾ ਜਿਹਾ, ਬਹੁਤ ਸੋਹਣੇ ਡੱਕ ਬਣੀਆਂ ਹੋਈਆਂ ਨੇਗੀਆਂ, ਬਹੁਤ ਸੋਹਣੇ ਇਹਦੇ ਵਿੱਚ ਬਰਡਸ ਵੀ ਬਣੇ ਨੇਗੇ, ਬਹੁਤ ਸੋਹਣਾ ਟਰੀ ਬਣੇ ਨੇਗੇ, ਫਲਾਰ ਬਣੇ ਨੇਗੇ, ਛੋਟੇ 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 ਬੂਟੀਆਂ ਤੇ ਫਲਾਰ ਵਾਲੀ ਬਾਟਮ ਹੈ। ਐਦਾਂ ਲੱਗ ਰਿਹਾ ਜਿੱਦਾਂ ਇਹਨਾਂ ਦੇ ਉੱਤੇ ਵਰਕ ਕੀਤਾ ਹੁੰਦਾ ਹੈਗਾ। ਯੂਨੀਕ ਜੀ ਤੇ ਡਿਫਰੈਂਟ ਜੀ ਕਲੈਕਸ਼ਨ ਰਹਿਣ ਵਾਲੀ ਹੈ, ਜਿਹੜੀ ਕਿਸੇ ਹੋਰ ਦੇ ਪਾਈ ਤੁਹਾਨੂੰ ਨਹੀਂ ਮਿਲੂਗੀ। ਐਦਾਂ ਦੀ ਕਲੈਕਸ਼ਨ ਹੈ ਜੀ ਇਹ। ਹਰ ਆਨਲਾਈਨ ਪੇਜ ਤੇ ਤੁਹਾਨੂੰ ਨਹੀਂ ਮਿਲਣਗੀਆਂ ਇਹ ਚੀਜ਼ਾਂ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂਗੇ। ਸਟੱਫ ਬਾਕੀ ਇਹ ਨਹੀਂ ਕੱਲੀ ਇਹਨਾਂ ਦੀ ਪ੍ਰਿੰਟਿੰਗ ਹੈ, ਇਹਨਾਂ ਦਾ ਜਿਹੜਾ ਸਟੱਫ ਹੈ ਨਾ 101% ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਸਟੱਫ ਰਹਿਣ ਵਾਲਾ ਹੈਗਾ ਇਹਨਾਂ ਦਾ। ਲਾਈਟ weight, ਬਹੁਤ ਜ਼ਿਆਦਾ soft and light weight stuff ਹੈਗਾ, ਬਹੁਤ ਸੋਹਣਾ ਪ੍ਰਿੰਟ ਹੈਗਾ ਤੇ ਇਹਦੇ ਨਾਲ ਰਹੂਗੀ ਇਹ ਵਾਲੀ ਬਾਟਮ। ਸਾਰੇ ਡਿਜ਼ਾਈਨ ਇੱਕ ਤੋਂ ਇੱਕ ਨੇਗੇ, ਸੋਲੋ ਪੀਸ ਰਹਿਣਗੇ, ਕੋਈ ਡਬਲ ਸੂਟ ਨਹੀਂ ਮਿਲੂਗਾ। ਸਾਰੇ ਡਿਜ਼ਾਈਨ ਅਲੱਗ-ਅਲੱਗ ਨੇ, ਜਿੰਨੇ ਵੀ ਆਪਣੇ ਕੋਲੇ 20-25 ਡਿਜ਼ਾਈਨ ਇਹਨਾਂ ਦੇ ਵਿੱਚ ਹੈਗੇ ਨੇ, ਸਾਰੇ ਸਿੰਗਲ ਪੀਸ ਮਿਲਣਗੇ, ਕਿਸੇ ਨੂੰ ਡਬਲ ਨਹੀਂ ਦੇਵਾਂਗੇ, ਤਾਂ ਜੋ ਤੁਸੀਂ ਇਕੱਲੇ ਵੇਅਰ ਕਰੋ। ਤੇ ਇਹ ਚੀਜ਼ਾਂ ਨੇ ਜਿਹੜੀਆਂ ਇਹ ਰਿਪੀਟ ਦੇ ਵਿੱਚ ਵੀ ਨਹੀਂ ਆਉਣਗੀਆਂ, ਠੀਕ ਹੈ ਜੀ। ਰਿਪੀਟ ਦੇ ਵਿੱਚ ਆਪਾਂ ਇਹ ਸਟੱਫ ਲੈ ਕੇ ਆਵਾਂਗੇ, ਕਿਉਂਕਿ ਸਟੱਫ ਤਾਂ ਇਹ ਪਸੰਦ ਆਉਣ ਵਾਲਾ ਹੀ ਹੈ ਤੁਹਾਡੇ। ਤੇ ਬਾਕੀ ਇਹਨਾਂ ਦੇ ਵਿੱਚ ਜਿਹੜੀ ਰਿਪੀਟ ਦੇ ਵਿੱਚ ਕਲਰ ਪ੍ਰਿੰਟ ਚੇਂਜ ਹੋ ਜਾਣਗੇ, ਸੇਮ ਪ੍ਰਿੰਟ ਸ਼ਾਇਦ ਨਾ ਮਿਲਣ ਆਪਣੇ ਕੋਲੇ। ਤੇ ਐਦਾਂ ਦੀਆਂ ਚੀਜ਼ਾਂ ਜਿਹੜੀਆਂ ਪ੍ਰਿੰਟਦਾਰ ਹੁੰਦੀਆਂ ਨੇ, ਇਹਨਾਂ ਤੇ ਬਹੁਤ ਹੀ ਜ਼ਿਆਦਾ ਘੱਟ। ਤੇ ਲਓ ਜੀ, ਬਹੁਤ ਸੋਹਣਾ ਪ੍ਰਿੰਟ ਹੈ ਇਹ ਵੀ, ਬਹੁਤ ਸੋਹਣਾ ਕਰੀਮ ਦੇ ਵਿੱਚ ਗ੍ਰੇ ਕਲਰ ਦਾ ਪ੍ਰਿੰਟ ਹੈ, ਬਹੁਤ ਸੋਹਣੀ ਬਾਟਮ ਹੈ, ਬਹੁਤ ਸੋਹਣੀਆਂ ਚੀਜ਼ਾਂ ਨੇ ਜੀ ਇਹ, ਬਹੁਤ ਪਿਆਰੀਆਂ ਐਂਡ ਯੂਨੀਕ ਕਲੈਕਸ਼ਨ ਹੈਗੀ ਹੈ। ਨੈਕਸਟ ਪ੍ਰਿੰਟ ਵੀ ਬਹੁਤ ਸੋਹਣਾ ਹੈਗਾ। ਇਹਨਾਂ ਦੀਆਂ ਸਟ੍ਰੇਟ ਜਿਹੜੀਆਂ ਇਹਨਾਂ ਦੀਆਂ ਜਾਣਗੀਆਂ ਲਾਈਨਸ, ਐਦਾਂ ਸਟ੍ਰੇਟ ਜਾਣਗੀਆਂ, ਬਹੁਤ ਸੋਹਣੀ ਇਹਨਾਂ ਦੀ, ਕਿਉਂਕਿ ਇਹਨਾਂ ਦੀ ਗ੍ਰੇਸ ਹੀ ਸੋਹਣੀ ਆਊਗੀ ਸਟ੍ਰੇਟ ਲਾਈਨਿੰਗ ਕਰਕੇ। ਬਾਟਮ ਵੀ ਬਹੁਤ ਸੋਹਣੀ ਹੈ ਲਾਈਨਿੰਗ ਵਾਲੀ, ਬਹੁਤ ਸੋਹਣੀਆਂ ਚੀਜ਼ਾਂ ਨੇ ਜੀ। ਤੇ ਕਲਰ ਤਾਂ ਹੈਗੀ ਬਹੁਤ ਜ਼ਿਆਦਾ ਸੋਹਣੇ ਨੇ। ਸਟੱਫ ਵਾਈਜ਼ ਮੈਂ ਤੁਹਾਨੂੰ ਦੱਸ ਹੀ ਚੁੱਕੀ ਹਾਂ ਕਿ ਯੂਨੀਕ ਜੀ ਕਲੈਕਸ਼ਨ ਹੈਗੀ, ਤੁਸੀਂ ਕਿਸੇ ਵੀ ਫੰਕਸ਼ਨ ਤੇ ਗਰਮੀ ਦੇ ਵਿੱਚ ਇਹਨਾਂ ਨੂੰ ਵੇਅਰ ਕਰ ਸਕਦੇ ਹੋਗੇ। ਇੰਨਾ ਕੁ ਸੋਹਣਾ ਚੰਦੇਰੀ ਸਿਲਕ ਮਲ ਕਾਟਨ, ਦੇਖੋ ਜੀ, ਵਾਈਟ ਦੇ ਵਿੱਚ ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈ, ਬਹੁਤ ਜ਼ਿਆਦਾ ਯੂਨੀਕ ਕਲੈਕਸ਼ਨ ਹੈਗੀ ਹੈ ਜੀ। ਐਂਡ ਨੈਕਸਟ ਵੀ ਬਹੁਤ ਹੀ ਸੋਹਣਾ ਹੈਗਾ, ਲੈਮਨ ਸ਼ੇਡ, ਲੈਮਨ ਦੇ ਵਿੱਚ ਵੀ ਹਲਕੇ ਹਲਕੇ ਜੀ ਪ੍ਰਿੰਟਿੰਗ ਇਹਨਾਂ ਦੇ ਵਿੱਚ ਨਾ ਅਲੱਗ ਜੀ ਪ੍ਰਿੰਟਿੰਗ ਹੈ ਹਰ ਇੱਕ। ਪਤਾ ਕੀ ਹੈ, ਸਭ ਤੋਂ ਮੇਨ ਗੱਲ ਹੁੰਦੀ ਹੈ ਟੀਸਟਾ ਵਾਲਿਆਂ ਦੀ, ਜਦੋਂ ਆਪਾਂ ਅੱਛਾ ਬ੍ਰਾਂਡ ਲੈਂਦੇ ਹੈਗੇ, ਅੱਛੀ ਚੀਜ਼ ਲੈਂਦੇ, ਅੱਛੀ ਕੁਆਲਿਟੀ ਲੈਂਦੇ ਹੈਗੇ, ਉਹ ਹਰ ਇੱਕ ਦੀ ਕਾਪੀ ਨਹੀਂ ਕਰ ਸਕਦਾ ਉਹਨਾਂ ਦੀ ਕੋਈ ਵੀ, ਇਹਨਾਂ ਦੀ ਕਾਪੀ ਨਹੀਂ ਹੋ ਸਕਦੀ, ਐਦਾਂ ਦੀਆਂ ਚੀਜ਼ਾਂ ਨੇਗੀਆਂ ਇਹ।
ਆਪਾਂ ਨਾਰਮਲ ਚੀਜ਼ ਲੈਂਦੇ ਆ, ਨਾਰਮਲ ਸਟੱਫ ਲੈਂਦੇ ਆ, ਉਹਨਾਂ ਦੀਆਂ ਕਾਪੀਆਂ ਹੋ ਜਾਂਦੀਆਂ ਨੇਗੀਆਂ। ਹਰ ਇੱਕ ਦੂਜੇ ਤੀਜੇ ਦੇ ਪਾਇਆ ਹੋਇਆ ਆਪਾਂ ਨੂੰ ਦਿਖ ਜੂਗਾ ਉਹ, ਤੇ ਹਰ ਇੱਕ ਬ੍ਰਾਂਡ ਦੇ ਵਿੱਚ ਆ ਜਾਂਦੀਆਂ ਨੇ ਚੀਜ਼ਾਂ। ਬਟ ਟੀਸਟਾ ਵਾਲਿਆਂ ਦੀ ਇਹ ਹੈਗੇ, ਟੀਸਟਾ ਬ੍ਰਾਂਡ ਦੇ ਨੇ ਜੀ ਇਹ, ਕਿ ਇਹਨਾਂ ਦੇ ਵਿੱਚ ਇਹ ਚੀਜ਼ ਹੈਗੀ ਹੈ ਕਿ ਇਹਨਾਂ ਦੇ ਵਿੱਚ ਕਾਪੀਆਂ ਕਦੇ ਨਹੀਂ ਮਿਲਦੀਆਂ ਹੈਗੀਆਂ ਜੀ। ਇਹਨਾਂ ਦੀ ਨਕਲ ਨਹੀਂ ਕੋਈ ਇਹਨਾਂ ਦੇ ਪ੍ਰਿੰਟ ਦੀ ਕਰ ਸਕਦਾ। ਮੇਨ ਗੱਲ ਇਹ ਹੈ। ਬਹੁਤ ਸੋਹਣਾ ਪ੍ਰਿੰਟ ਹੈ ਵੀ ਗ੍ਰੇ ਦੇ ਵਿੱਚ ਤੇ ਆਫ ਵਾਈਟ ਦੇ ਵਿੱਚ। ਬਹੁਤ ਜ਼ਿਆਦਾ ਯੂਨੀਕ ਜਿਹੀਆਂ ਕਲੈਕਸ਼ਨਸ ਰਹਿਣ ਵਾਲੀਆਂ ਨੇਗੀਆਂ ਇਹ। ਇਹ ਪ੍ਰਿੰਟ ਵੀ ਬਹੁਤ ਸੋਹਣਾ ਹੈ। ਇੱਕ ਤੋਂ ਇੱਕ, ਦਿਲ ਨਹੀਂ ਕਰ ਰਿਹਾ ਵੀ ਕਿਹੜਾ ਪ੍ਰਿੰਟ ਦੱਸੀਏ, ਕਿਹੜਾ ਸੋਹਣਾ ਕਹੀਏ, ਕਿਹੜਾ ਨਹੀਂ। ਹਰ ਇੱਕ ਪ੍ਰਿੰਟ, ਜਿਹੜਾ ਵੀ ਪ੍ਰਿੰਟ ਦੇਖ ਰਹੇ ਆ, ਉਹੀ ਪ੍ਰਿੰਟ ਲਾਜਵਾਬ ਹੈ। ਬਹੁਤ ਜ਼ਿਆਦਾ ਜਿਹੜੀ ਯੂਨੀਕ ਜੀ ਕਲੈਕਸ਼ਨ ਹੈਗੀ। ਜਿੱਦਾਂ ਟੈਬੀ ਦੇ ਸੂਟਾਂ ਨੂੰ ਤੁਹਾਡਾ ਇੰਨਾ ਜ਼ਿਆਦਾ ਪਿਆਰ, ਇੰਨਾ ਕੁ ਜ਼ਿਆਦਾ ਲਾਈਕ ਕੀਤਾ ਗਿਆ ਹੈਗਾ, ਇਸ ਤਰ੍ਹਾਂ ਇਹ ਚੀਜ਼ਾਂ ਵੀ ਬਹੁਤ ਜ਼ਿਆਦਾ ਲਾਈਕ ਕਰਨ ਯੋਗ ਹੀ ਨੇਗੀਆਂ, ਇੰਨੀਆਂ ਕੁ ਸੋਹਣੀਆਂ ਨੇ। ਅੱਗੇ ਆ ਗਿਆ ਲਾਈਟ ਮਹਿੰਦੀ ਸ਼ੇਡ, ਬਹੁਤ ਸੋਹਣਾ ਸ਼ੇਡ ਹੈ ਇਹ ਵੀ, ਬਹੁਤ ਸੋਹਣਾ ਸ਼ੇਡ ਹੈ। ਕਈ ਸੂਟ ਤਾਂ ਆਪਣੇ ਇੰਸਟਾਗ੍ਰਾਮ ਤੇ ਵੀਡੀਓ ਅਪਲੋਡ ਕੀਤੀ ਸੀ, ਉੱਥੇ ਸੋਲਡ ਹੋ ਗਏ ਨੇਗੇ ਤੇ ਕੁਛ ਕੁ ਆਪਣੇ ਕੋਲੇ ਅਵੇਲੇਬਲ ਹੈਗੇ ਨੇਗੇ। ਫਟਾਫਟ ਆਰਡਰ ਪਲੇਸ ਕਰਿਓ, ਕਿਉਂਕਿ ਇੱਦਾਂ ਦੀਆਂ ਚੀਜ਼ਾਂ ਖੜੀਆਂ ਨਹੀਂ ਰਹਿੰਦੀਆਂ ਹੈਗੀਆਂ ਜੀ। ਇਹ ਚੀਜ਼ਾਂ ਬਹੁਤ ਹੀ ਜਲਦੀ ਕਲੀਅਰ ਆਊਟ ਹੁੰਦੀਆਂ ਨੇਗੀਆਂ, ਠੀਕ ਹੈ ਜੀ, ਬਹੁਤ ਜਲਦ। ਦੇਖੋ ਕਿੰਨੀ ਸੋਹਣੀ ਬਾਟਮ ਹੈ ਇਹਨਾਂ ਦੀ, ਕਿੰਨਾ ਸੋਹਣਾ ਕਲਰ ਹੈ ਇਹਦੇ ਵਿੱਚ। ਤੇ ਨੈਕਸਟ ਆ ਗਿਆ ਜੀ ਫਰੋਜ਼ੀ ਸ਼ੇਡ ਦੇ ਵਿੱਚ, ਇਹ ਵੀ ਬਹੁਤ ਸੋਹਣਾ ਹੈਗਾ, ਬਹੁਤ ਪਿਆਰਾ ਹੈ। ਸਟੱਫ ਵਾਈਜ਼, ਪ੍ਰਿੰਟ ਵਾਈਜ਼, ਹਰ ਇੱਕ ਚੀਜ਼ ਨਾ ਬਹੁਤ ਹੀ ਜ਼ਿਆਦਾ, ਬਹੁਤ ਜ਼ਿਆਦਾ ਵਧੀਆ ਹੈਗੀ। ਤੇ ਨੈਕਸਟ ਪ੍ਰਿੰਟ ਆ ਗਿਆ ਜੀ ਇਹ ਵਾਲਾ, ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈ। ਇਹਦੀ ਸ਼ਰਟ ਦੇ ਵਿੱਚ ਜਿਹੜਾ ਹੈਗਾ ਛਿੱਦੇ ਛਿੱਦੇ ਲੀਫ ਬਣੇ ਹੋਏ ਆ, ਬਸ ਲੀਫ ਬਣੇ ਹੋਏ। ਇਹਨਾਂ ਤੇ ਕੱਟ ਵਰਕ ਕਰਵਾਉਂਗੇ ਤੁਸੀਂ, ਹਲਕਾ ਫੁਲਕਾ ਜਾਂ ਕੋਈ ਹਲਕਾ ਫੁਲਕਾ ਜਿਹਾ ਵਰਕ ਕਰਵਾਉਂਗੇ, ਹੋਰ ਵੀ ਜ਼ਿਆਦਾ ਗ੍ਰੇਸਫੁਲ ਬਣਨਗੇ। ਬਾਕੀ ਅਸੀਂ ਰੈਡੀ ਕਰਵਾ ਕੇ ਵੀ ਤੁਹਾਨੂੰ ਜਲਦੀ ਦਿਖਾਵਾਂਗੇ ਸੂਟ ਕਿ ਕਿੱਦਾਂ ਇਹ ਰੈਡੀ ਹੋ ਕੇ ਬਣਦੇ ਆ। ਪਹਿਲਾਂ ਆਪਾਂ ਨੇ ਇੱਕ ਸੂਟ ਟੈਬੀ ਦਾ ਰੈਡੀ ਕਰਵਾਇਆ ਸੀ, ਉਹ ਚੀਜ਼ ਨੇ ਇੰਨਾ ਕੁ ਜ਼ਿਆਦਾ ਭੈਣਾਂ ਦੀ ਡਿਮਾਂਡ ਰਹੀ ਹੈਗੀ ਕਿ ਇੰਨਾ ਲਾਈਕ ਕੀਤਾ ਗਿਆ, ਤੁਹਾਡਾ ਸਾਰਿਆਂ ਦਾ ਇੰਨਾ ਪਿਆਰ ਮਿਲਿਆ। ਤੇ ਹੁਣ ਆਪਾਂ ਤੁਹਾਡੇ ਲਈ ਜਿਹੜਾ ਨੈਕਸਟ ਡਿਜ਼ਾਈਨ ਰੈਡੀ ਕਰਵਾ ਰਹੇ ਹਾਂਗੇ, ਬਹੁਤ ਜ਼ਿਆਦਾ ਸੋਹਣਾ। ਇਹਨਾਂ ਦੇ ਵਿੱਚ ਵੀ ਡਿਜ਼ਾਈਨ ਰੈਡੀ ਕਰਵਾਵਾਂਗੇ। ਤੁਸੀਂ ਐਜ਼ it is ਵੀ ਬਣਾ ਸਕਦੇ ਹੋਗੇ ਤੇ ਤੁਸੀਂ ਇਹਨਾਂ ਨੂੰ ਜਿਹੜਾ ਵਰਕ ਕਰਵਾ ਕੇ ਵੀ ਲੈ ਸਕਦੇ ਹੋਗੇ। ਤੇ ਇਹ ਵਾਲੀਆਂ ਚੀਜ਼ਾਂ ਨੇ ਜਿਹੜੀਆਂ, ਇਹ mul chanderi cotton ਰਹੂਗਾ ਜੀ, pure ਵਾਲਾ ਰਹੂਗਾ ਇਹ ਸਟੱਫ। ਤੇ ਇਹਨਾਂ ਦੇ ਜਿਹੜਾ ਪ੍ਰਾਈਸ ਹੈਗਾ 1790 ਰੁਪਏ, ਪੰਜਾਬ ਹਰਿਆਣਾ ਦੀ ਸ਼ਿਪਿੰਗ ਇਨਕਲੂਡ ਹੈਗੀ ਹੈ। ਜੇ ਤੁਸੀਂ ਕਿਸੇ ਅਦਰ ਸਟੇਟ ਤੋਂ ਤਾਂ ਤੁਹਾਨੂੰ ਐਕਸਟਰਾ ਤੋਂ ਸ਼ਿਪਿੰਗ ਦੇਣੀ ਪਊਗੀ ਜੀ। ਪੰਜਾਬ ਹਰਿਆਣਾ ਦੀ ਮੈਂ ਦੱਸ ਚੁੱਕੀ ਹਾਂ 1790 ਰੁਪਏ, ਠੀਕ ਹੈ ਜੀ। ਜੇ ਤੁਸੀਂ ਵਿਜ਼ਿਟ ਕਰਕੇ ਲਿਜਾਂਦੇ ਹੋ, ਉੱਤੇ ਵਾਲੇ 90 ਰੁਪਏ ਕੱਟ ਕਰਕੇ ਤੁਸੀਂ 1700 ਰੁਪਏ ਦੇ ਵਿੱਚ ਲਿਜਾ ਸਕਦੇ ਹੋਗੇ। ਜੇ ਤੁਸੀਂ ਕਿਸੇ ਹੋਰ ਸਟੇਟ ਤੋਂ ਹੈਗੇ ਹੋ ਤਾਂ ਤੁਹਾਨੂੰ ਸਾਰੀ ਨਹੀਂ ਪੇ ਕਰਨੀ ਪਊਗੀ, ਮਤਲਬ ਕਿਉਂਕਿ ਕੁਛ ਅਸੀਂ ਪੰਜਾਬ ਹਰਿਆਣਾ ਦੀ ਸ਼ਿਪਿੰਗ ਲਾ ਚੁੱਕੇ ਹਾਂ, ਜਿਹੜੀ ਰਹਿੰਦੀ ਹੈਗੀ ਬਾਕੀ ਦੀ, ਉਹ ਤੁਹਾਨੂੰ ਸ਼ਿਪਿੰਗ ਜਿਹੜੀ ਚਾਰਜਸ ਕਰਨੇ ਪੈਣਗੇ। ਤੇ ਬਾਕੀ ਤੁਸੀਂ ਇਹ ਵਾਲੇ ਸੂਟ ਬਹੁਤ ਹੀ ਜ਼ਿਆਦਾ ਸੋਹਣੇ ਤੇ ਕੰਫਰਟੇਬਲ ਹੈਗੇ ਨੇਗੇ, ਬਹੁਤ ਜ਼ਿਆਦਾ ਵਧੀਆ ਸਟੱਫ ਹੈਗੇ ਜੀ। Tista brand ਦੇ ਰਹਿਣ ਵਾਲੇ ਨੇਗੇ, ਚੰਦੇਰੀ ਮਲ ਕਾਟਨ, ਤੇ ਇਹ ਨਾਮ ਤੋਂ ਹੀ ਆਪਾਂ ਨੂੰ ਅੰਦਾਜ਼ਾ ਲਗਾ ਸਕਦੇ ਹਾਂ ਕੀ ਚੀਜ਼ ਹੈਗੀ ਹੈ ਇਹ। ਮਲਮਲ ਵਰਗੇ ਹੀ ਸੂਟ ਹੈਗੇ ਆ ਜੀ ਇਹ, ਬਹੁਤ ਸੋਹਣੇ ਆ ਚੰਦੇਰੀ ਦੇ ਇਹ ਸੂਟ ਨੇਗੇ। 1790 ਰੁਪਏ ਇਹਨਾਂ ਦਾ ਪ੍ਰਾਈਸ ਰਹਿਣ ਵਾਲਾ ਹੈ ਜੀ। ਤੁਸੀਂ ਕਿਸੇ ਵੀ ਕੰਟਰੀ ਦੇ ਵਿੱਚ ਬੈਠੇ ਹੋ, ਤੁਸੀਂ ਕਿਸੇ ਵੀ ਸਟੇਟ ਦੇ ਵਿੱਚੋਂ ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋਗੇ। ਬਾਹਰ ਤਾਂ ਤੁਹਾਨੂੰ ਪਤਾ ਹੀ ਹੈ, ਚਲੋ ਉਹ ਤਾਂ ਪ੍ਰੋਸੀਜਰ ਜਦੋਂ ਇਕੱਠੇ ਸੂਟ ਮੰਗਵਾਉਂਦੀਆਂ ਨੇ ਭੈਣਾਂ, ਉਹਦੇ ਅਕੋਰਡਿੰਗ ਹੁੰਦਾ ਹੈਗਾ, ਹਨਾ, ਸ਼ਿਪਿੰਗ ਚਾਰਜਸ। ਇੰਡੀਆ ਦਾ ਮੈਂ ਤੁਹਾਨੂੰ ਦੱਸ ਹੀ ਚੁੱਕੀ ਹੈਗੀ ਸ਼ਿਪਿੰਗ ਚਾਰਜਸ। ਤੇ ਤੁਸੀਂ ਆ ਸਾਡਾ ਨੰਬਰ ਹੈ ਜਿਹੜਾ ਉਹ ਸਕਰੀਨ ਦੇ ਉੱਤੇ ਗਿਵਨ ਹੁੰਦਾ ਹੈ, 92531 15036, ਜਿਹਦੇ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਤੇ ਆਪਣਾ ਸੂਟ ਹੈ ਜਿਹੜਾ ਹੋਲਡ ਕਰਵਾ ਸਕਦੇ ਹੋਗੇ। ਠੀਕ ਹੈ ਜੀ। ਇੰਸਟਾਗ੍ਰਾਮ ਤੇ ਜਾ ਕੇ ਵੀ ਤੁਸੀਂ ਫੋਲੋ ਜ਼ਰੂਰ ਕਰੋ, ਕਿਉਂਕਿ ਉੱਥੇ ਅਸੀਂ ਵੀਡੀਓ ਅਪਲੋਡ ਕਰਦੇ ਰਹਿੰਦੇ ਹੈਗੇ ਵਰਕ ਵਾਲੇ ਸੂਟਾਂ ਦੀ, ਸਟਿਚਿੰਗ ਵਾਲੇ ਸੂਟਾਂ ਦੀ। Gurmehar boutique ਜਾਖਲ ਦੇ ਨਾਮ ਤੇ ਆਪਣੀ ਇੰਸਟਾਗ੍ਰਾਮ ਆਈਡੀ ਹੈ ਜੀ। Thank you so much video ਨੂੰ ਵਾਚ ਕਰਨ ਦੇ ਲਈ।